ਜਤਨਾ ਸ੍ਰੀ ਵਾਹੇ ਗੁਰੂ ਸਾਹਿਬ ਜੀ ਜੈਤ ਸਰੀ ਮਹਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਰਾ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਾਰੇ ਗੁਰ ਨਾਮ ਦਿਓ ਰਨ ਲਾਖਾ मेरा हियरा रतन नाम हर बसया गोर हाथ धरियो मेरा माथा जन्म जनम की किल बख दुख उतारे गोर नाम दियो रेन लाथा ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਦੜਾਇਆ ਬਿਨ ਨਾਵਾ ਜੀਵਨ ਬਿਰਥਾ ਰਹਾ ਯਾਨੰ ਗੋਰਾ ਮੂੜ ਭਈ ਹ ਮਨ ਮੁਖ ਤਿਮੋ ਮਾਇਆ ਨੇਤੋ ਫਾਥਾ ਤੈਨ ਸਾਧੂ ਚਰਨ ਨ ਸੇਵੇ ਕਬਹੋ ਤੈਨ ਸਭ ਜਨਮ ਅਕਥਾ ਜੇਨਾ ਸਾਧੂ ਚਰਨ ਸਾਧ ਪਗ ਸੇਵੇ ਤੈਨ ਸਾਵਲਿਓ ਜਨਮ ਸਨਾਥ ਮੋਕਾ ਕੀ ਜਾਗਾਸ ਦਾਸ ਦਾਸਨ ਕੋ ਹਰ ਦਇਆ ਤਾਰ ਜਗੰ ਨਾਥ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਦਲੇ ਕਾ ਗੁਰ ਅੰਚਲ ਦਿੱਜਾ ਜਨ ਨਾਨਕ ਚਲਹਾ ਮਿਲੰਥਾ ਹਮ ਅੰਦोले ਗਿਆਨਹੀਨ ਅਗਿਆਨੀ ਕਿਉ ਚੱਲਹ ਮਾਰਗ ਪੰਥਾ ਹਮ ਅੰਦोले ਕਾ ਗੋਰ ਅੰਚਲ ਦੀਜਾ ਜਨ ਨਾਨਕ ਚਲਹਾ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦਈ ਇਕ ਓਅੰਕਾਰ ਸਤਿਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰ ਬਸ